ਹਾਂਜੀ, ਸਤਿ ਸ੍ਰੀ ਅਕਾਲ ਕਰਦਾ ਜੀ ਨਵੇਂ ਬਲੌਗ ਦੇ ਵਿੱਚ। ਆਸ ਕਰਦਾ ਤੁਸੀਂ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਤਾਂ ਵੀ ਰੱਬ ਨੇ ਰੰਗ ਬੰਨ੍ਹਤੇ, ਬਹੁਤ ਬਾਰਿਸ਼ ਹੋਈ ਆ, ਅੱਧੀ ਰਾਤ ਤੇ ਮੀਂਹ ਪੈਣ ਲੱਗ ਗਿਆ। ਆਹ ਦੇਖੋ, ਟਰੈਕਟਰ ਤੇ ਵੀ। ਹੁਣ ਵੀ ਰਿਸ਼ਮੀ ਬਾਰਿਸ਼ ਫੁੱਲ ਹੋ ਰਹੀ ਆ। ਬੱਦਲ ਵੀ ਫੁੱਲ ਘੁਲਿਆ ਖੜਿਆ ਬਾਈ। ਰਿਸ਼ਮੀ ਬਾਰਿਸ਼। ਤੋੜੀਏ ਦਾ ਔਖਾ ਹੋ ਜਾਊਗਾ ਬਈ, ਕਣਕ ਦਾ ਤਾਂ ਚੱਲ ਮਾਰੀ ਪਾਣੀ ਪਈ ਆਈ ਵੀ ਤੀ, ਪਾਣੀ ਲਾਣਾ ਹੀ ਦਾ ਉਸਨੂੰ। ਤੋੜੀਏ ਦਾ ਥੋੜ੍ਹਾ ਜਿਹਾ ਔਖਾ, ਹੁਣ ਪੱਕ ਰਿਹਾ ਤਾਂ ਜਿਵੇਂ ਪਾਣੀ ਤਾਂ ਖਾਸਾ ਖੜਾ ਰਹਿਣਾ ਖੇਤਾਂ ਮਾ, ਜਿਵੇਂ ਰਾਤ ਅੱਧੀ ਰਾਤ ਦਾ ਮੀਂਹ ਪਿਆ। ਓਹੋ, ਠੰਡ ਚੜ੍ਹ ਗਈ। ਰੀਸਮਾ ਜਾ ਮੀਂਹ ਪੈ ਰਿਹਾ ਬਾਈ, ਰੀਸਮਾ ਜਾ। ਇਹ ਸਿਆਲ ਦੀ ਝੜੀ ਲੱਗ ਗਈ। ਸਿਆਣੇ ਕੀ ਕਰਦੇ, ਜੇ ਸਿਆਲ ਮਾ ਕਹਾ ਪੈਂਦਾ ਤਾਂ ਪੈਂਦਾ ਨਹੀਂ, ਜੇ ਪਵਾ ਫਿਰ ਝੜੀ ਲੱਗ ਜਾ, ਫਿਰ ਨਹੀਂ ਰੁਕਦਾ ਸੌਖਾ ਜਾ। ਪਾਣੀ ਪਾਣੀ ਕਰਤਾ ਵੀ ਗਲੀ ਮਾ। ਉੱਥੇ ਜ਼ਿਆਦਾ ਪਾਣੀ ਖੜਾ, ਮੇਰੇ ਗੇਟ ਨੂੰ ਕਰਿਆ ਉਸਨੂੰ ਲੋਟ। ਬਾਕੀ ਪਲਾਟ ਕੇ ਅੰਦਰ ਤੇ ਵੀ ਆਵਾ ਬਾਹਰ ਨੂੰ ਨਿਕਲਾ। ਪਰ ਮੌਸਮ ਵਧੀਆ ਹੋ ਗਿਆ ਬਈ। ਜਿਹੜੇ ਬੰਦਿਆਂ ਨੇ ਕਣਕ ਨੂੰ ਪਾਣੀ ਲਾਇਆ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਨੁਕਸਾਨ ਆ ਵਿਚਾਰਿਆਂ ਨੂੰ, ਜਿਹੜੇ ਨੇ ਨਹੀਂ ਲਾਇਆ ਉਹਨਾਂ ਵਾਸਤੇ ਫਾਇਦਾ ਵੀ ਹੋ ਗਿਆ। ਕਿਹੜਾ ਨੱਕੇ ਤੋੜੇਗਾ। ਚੱਲ 20-25 ਦਿਨਾਂ ਦੇ ਗੱਲ ਗਈ। ਮੌਸਮ ਸਾਫ਼, 10:30 ਹੋ ਗਏ। ਚੱਲੇ ਜੀ ਦੁੱਧ ਦੱਧ ਲੈ ਕੇ, ਦੇਖੀਏ ਖੇਤਾਂ 'ਚ ਕਿੰਨਾ ਕਿੰਨਾ ਪਾਣੀ ਆ ਖੇਤਾਂ ਦੇ ਵਿੱਚ। ਮੀਂਹ ਵੀ ਗਿਆ ਰੁਕ। ਥੋੜ੍ਹਾ ਸੂਰਜ ਦੇਵਤਾ ਨੇ ਵੀ ਦਰਸ਼ਨ ਦਿਖਾਏ ਰਿਹਾ ਆਪਣੇ। ਕਿੱਥੇ ਆ ਸੂਰਜ? ਉਹ ਪੈ ਰਹੀ ਹੈ ਲਸ਼ਕੋਰ ਜੀ। ਆਹ ਤਾਂ ਸੂਰਜ। ਚਲੋ ਜੀ, ਮਿਲਦੇ ਹਾਂ ਫਿਰ ਖੇਤ ਮਾ ਜਾ ਕੇ। ਉਹਨਾਂ ਲੱਗਾ ਤਾਂ ਬਾਈ ਮੀਂਹ ਫੇਰ ਆ ਗਿਆ, ਕਣੀਆਂ ਜੀਆਂ। ਆਹ ਦੇਖੋ ਪਾਣੀ ਦੇ ਵਿੱਚ। ਪਤਾ ਕਿਆ, ਲੰਘ ਤਾਂ ਜਾਂਦਾ ਪਰ ਭਿੱਜ ਜਾਵਾਂਗਾ ਜੀ, ਫਿਰ ਠੰਡ ਮਾ ਉੱਥੇ ਔਖਾ ਹੋਏਗਾ, ਠੰਡ ਨਹੀਂ ਉਤਰਦੀ ਫਿਰ। ਵੀ ਤਾਂ ਹਟੇ ਦੇ ਜਾਵਾਂਗੇ ਨਾ, ਕੋਈ ਕੰਮ ਹੋਣਾ ਇਹੋ ਜਿਹਾ ਉੱਥੇ, ਹੋਰ ਕੀ ਕਰੇਂਗੇ। ਪਹੁੰਚ ਗਿਆ ਤਾਂ ਖੇਤ, ਸਾਰਾ ਮੁਆਇਨਾ ਕਰ ਲਿਆ, ਦੇਖ ਲਏ ਖੇਤ। ਠੀਕ ਆ, ਇੰਨਾ ਮੀਂਹ ਨਹੀਂ ਹੈਗਾ ਵੀ ਉਰੇ ਖੇਤ ਮਾ ਨਹੀਂ ਆ, ਉਹ ਸੜਕ ਸੁੜਕ ਪਤਾ ਲੱਗਾ, ਘਰਾਂ ਘੁਰਾਂ ਵੀ ਪਾਣੀ ਪੂਣੀ ਬਹੁਤ ਖੜਿਆ, ਜਿਵੇਂ ਆਹ ਉਰੇ ਵਿਹੜੇ ਮਾ ਖੜਿਆ ਦੇਖੋ, ਪਰ ਇੰਨਾ ਹੈ ਨਹੀਂ। ਤੇ ਆਲੂ ਵੀ ਚੱਲ ਸਲਾਬ ਜੀ ਤਾਂ ਚੜ੍ਹਤੀ, 10 ਦਿਨ ਲੇਟ ਕਰਤੇ, ਪਰ ਪੱਟੇ ਜਾਣਗੇ ਵੀ ਚੱਲ ਪਾਣੀ ਨਹੀਂ ਖੜਿਆ ਹੈਗਾ ਮੇਰੇ ਤਾਂ ਖੇਤਾਂ ਮਾ। ਤੇ ਆਪਣਾ ਹੁਣ ਉਹ ਦੇਖਦੇ ਹਾਂ ਜਿਹੜੇ 28 ਵਾਲੇ ਖੇਤ ਆ ਬਈ, ਹੇਠਾਂ ਡੂੰਘੇ ਵਾਲੇ ਆ, ਉਹਨਾਂ ਨੂੰ ਹਜੇ ਪਾਣੀ ਇੱਕ ਵੀ ਨਹੀਂ ਲਾਇਆ ਹੈਗਾ। ਪਹਿਲਾਂ ਵੀ ਮੀਂਹ ਪੈ ਗਿਆ, ਲੇਟ ਬੀਜੀ ਤੀ ਕਣਕ ਉਹ, ਤੇ ਹੁਣ ਫੇਰ ਮੀਂਹ ਪੈ ਗਿਆ, ਪਾਣੀ ਕੀ ਤਿਆਰੀ ਕਰ ਰਹੇ ਤੇ। ਹੁਣ ਇੱਕ ਰੇਹ ਤਾਂ ਪਹਿਲਾਂ ਪਹਿਲੇ ਰੇਹ ਮੀਂਹ ਗੈਲ ਪਾ ਤਾ, ਹੁਣ ਦੂਆ ਰੇਹ ਅੱਜ ਪਾ ਦੇਂਗੇ। ਵੀ ਚੱਲ ਵਧੀਆ ਸਲਾਬ ਜੀ, ਮਤਲਬ ਮੀਂਹ ਨੇ ਸਾਰੀ ਗਿਆ ਕੰਮ ਆ, ਪਾਣੀ ਤਾਂ ਲਾਣੇ ਨਹੀਂ ਦਿਆ, ਦੂਰ ਪਵਾਉਣ ਵਾਲੇ ਖਾਲ ਵੀ ਬਹੁਤ ਲੰਬੀ ਪਵਾ ਉਹਨਾਂ ਨੂੰ। ਦੇਖੋ ਵੀ ਹੁਣ ਤਾਂ ਰੁਕ ਗਿਆ ਮੀਂਹ।
ਜਿਸ ਤਰ੍ਹਾਂ ਬਾਈ ਮੀਂਹ ਪੈ ਰਿਹਾ ਤਾਂ ਡਰ ਗਏ ਤੇ ਵੀ ਚਲੋ ਮੀਂਹ ਜ਼ਿਆਦਾ ਨਾ ਪੈ ਜੇ, ਕਣਕ ਵਾਸਤੇ ਤਾਂ ਠੀਕ ਆ, ਪਰ ਤੋੜੀਏ ਵਾਸਤੇ, ਤੋੜੀਆ ਹੁਣ ਬਸ ਮਹੀਨੇ ਕੁ ਦੀ ਖੇਡ ਆ ਇਹ। ਇਸ ਵਾਸਤੇ ਮੈਨੂੰ ਲੱਗਿਆ ਤਾਂ ਵੀ ਔਖਾ ਹੋ ਗਿਆ ਜੇ ਪਾਣੀ ਖੜ੍ਹ ਗਿਆ ਨਾ ਇਸ ਮਾ, ਇਹ ਪਾਣੀ ਕਿੱਥੇ ਝੱਲਦਾ ਜੀ ਤੋੜੀ ਇੰਨਾ। ਵੀ ਚੱਲ ਮੀਂਹ ਘੱਟਿਆ ਖੇਤਾਂ ਮਾ ਕਣੀ ਤਾਂ ਉਹ ਵੀ ਜਿਵੇਂ ਖਾਲ ਮਾ ਵੀ ਦੇਖੋ ਕੋਈ ਜ਼ਿਆਦਾ ਪਾਣੀ ਨਹੀਂ ਹੈ, ਰਿਸਮਾ ਜਿਹਾ ਮੀਂਹ ਪਿਆ ਬਸ। ਤੇ ਹੁਣ ਦਿਖਾਉਂਦੇ ਹਾਂ ਟਮਾਟਰਾਂ ਮਾ ਕਿੰਨਾ ਕੁ ਪਾਣੀ ਆ ਸਾਨੂੰ। ਠੀਕ ਆ ਬਈ, ਟਮਾਟਰਾਂ ਮਾ ਬਈ ਪਾਣੀ ਤੋਂ ਖੜਿਆ ਮਾੜਾ ਮਾੜਾ ਜਿਹਾ ਹੀ ਹੈ ਖਾਲਾਂ ਜੀ ਮਾ, ਕੋਈ ਇਸਕਾ ਇੰਨਾ ਨੁਕਸਾਨ ਨਹੀਂ ਹੈਗਾ ਖਾਸ, ਤੇ ਬਚਾਅ ਰਹਿ ਗਿਆ ਵੀ ਜ਼ਿਆਦਾ ਨਹੀਂ ਪਿਆ। ਚਲੋ ਇਹੋ ਜਿਹਾ ਰਿਸਮਾ ਜਿਹਾ ਮੀਂਹ ਦਾ ਕੋਈ ਜਿਹਨੇ ਪਾਣੀ ਲਾਇਆ ਵਾ ਕਣਕ ਨੂੰ ਉਹਨੂੰ ਵੀ ਕੋਈ ਨੁਕਸਾਨ ਨਹੀਂ ਇੰਨਾ, ਤੇ ਜਿਹਨੇ ਨਹੀਂ ਲਾਇਆ ਵਾ ਉਹਨੂੰ ਤਾਂ ਕੇ ਹੋਣਾ, ਉਹ ਤਾਂ ਕਹੂਗਾ ਚੱਲ 10-15 ਦਿਨ ਬਾਅਦ ਲਾ ਦੇਂਗੇ ਪਾਣੀ, ਉਸਕਾ ਤਾਂ ਫਾਇਦਾ ਹੀ ਹੋ ਜਾ, ਰੇਹ ਪੈ ਜਾ ਗੈਲ ਕੀ ਗੈਲ ਛੇਤੀ। ਤੇ ਠੀਕ ਆ ਬਈ, ਪਰ ਐਂ ਆ ਵੀ ਚੱਲ ਅੱਧੇ ਟਮਾਟਰ ਦੀ ਗਡਾਈ ਮੈਨੇ ਟਾਈਮ ਗੈਲ ਕਰਾ ਤੀ, ਉਹ ਰਹਿ ਗਏ ਤੇ ਪਰਲੀ ਸਾਈਡ 10 ਕੁ ਪਟੜੇ ਜੇ। ਪਟੜੇ ਬਾਈ ਹਮੇ ਇਸ ਨੂੰ ਕਹਾਂ ਲਾਈਨਾਂ ਨੂੰ, ਜਿਵੇਂ ਆਹ ਲਾਈਨ ਆ, ਇੱਕ ਲਾਈਨ, ਦੋ ਲਾਈਨ, ਪਟੜਾ, ਜਿਵੇਂ ਆਹ ਪਟੜੀ ਜਿਹੀ ਹੋ ਗਈ ਇਸ ਨੂੰ। ਆਹ ਰਹਿ ਗਏ 10 ਕੁ ਪਟੜੇ ਜੇ, ਬਾਕੀ ਸਾਰਿਆਂ ਦੀ ਗਡਾਈ ਹੋ ਗਈ ਤੀ। ਅੱਜ ਵੀ ਆਣਾ ਤਾਂ ਉਹਨਾਂ ਨੇ ਵਿਚਾਰੀਆਂ ਨੇ ਪੰਜ ਦਿਹਾੜਨਾ ਵਾ। ਤੇ ਅੱਜ ਫਿਰ ਹੁਣ ਮੀਂਹ ਪੈ ਗਿਆ, ਗਾਰੇ ਮਾ ਕਿੱਥੇ ਖੁਰਪੀ ਚਲੇਗੀ। ਆਹ ਫਿਰ ਰਿਹਾ ਧਣੀ, ਦੇਖੋ ਬਈ, ਕਾਗੇ ਉਡਾਂਦਾ। ਟਮਾਟਰ ਨੂੰ ਪਵਾਂ, ਲਾਲ ਟਮਾਟਰ ਨੂੰ ਖਰਾਬ ਕਰਦੇ ਆ ਨਾ ਕਾਗੇ, ਬਹੁਤ ਗਿਰਾਂ। ਲੈ ਵੀ ਆ ਗਿਆ ਧਣੀ, ਉਧਰ ਮੁਆਇਨਾ ਕਰਕੇ ਆਇਆ ਪਰਲੇ ਖੇਤ ਦਾ, ਉਹ ਜਿੱਥੇ ਉਹ ਬਾਬਾ ਜੀ ਹੈ, ਬਾਬਾ ਜੀ ਕੇ ਨਾਲ ਖੇਤ ਨੇ, ਉਧਰ ਗੇੜਾ ਮਾਰ ਕੇ ਆਇਆ, ਨਾਲੇ ਕਾਗੇ ਉਡਾ ਕੇ ਆਇਆ। ਧਣੀ, ਕਰਦੇ ਸਤਿ ਸ੍ਰੀ ਅਕਾਲ ਸਾਰੇ ਦੇਖਣ ਵਾਲਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉੱਧਰ ਗਿਆ ਥਾ ਪਰਲੇ ਖੇਤ में, ਇੱਧਰ ਕਾਗੇ ਬਹੁਤ ਥੇ।
ਹਾਂ, ਤੇ ਆਪਣਾ
ਵੀ ਖਾਰ ਰੇਹ ਪੈ ਜੂਗਾ ਕਿ ਨਹੀਂ ਪੈ ਜੂਗਾ।
ਉਧਰ ਤਾਂ ਪੈ ਜਾਏਗਾ, 28 ਵਾਲੀ ਸਾਈਡ ਮਾ ਤਾਂ ਪਾ ਦੇਂਗੇ। ਇੰਨਾ ਮੀਂਹ ਨਹੀਂ ਹੈ।
ਨਾ, ਨਾ, ਨਾ।
ਕੋਈ ਜ਼ਿਆਦਾ ਨਹੀਂ ਦੇਖੇ ਉਸ ਵੀ, ਜਦ ਪਹਿਲਾਂ ਮੀਂਹ ਪਿਆ ਤਾਂ ਉਹ ਬਹੁਤ ਜ਼ਿਆਦਾ, ਉਧਰ ਦੇਖਿਆ ਕਿਤਨਾ ਭਰ ਕੇ ਤੀ ਖਾਲਾਂ, ਝਾੜਨਾ ਪਿਆ ਤਾ ਪਾਣੀ ਆਪਾਂ ਨੂੰ ਇਸ ਖਾਲ ਮਾ। ਤੇ ਆਪਣਾ ਕਦ ਤੇ ਲੱਗਾ ਪੈਣ ਇਹ ਮੀਂਹ?
ये सवेरे ही।
5 ਕੁ ਵਜੇ?
7 बजे तक। मैं दूध लेने गया था जद ਮੀਂਹ ਪੜਨਾ।
ਅੱਛਾ, ਰਾਤ ਨਹੀਂ ਪਿਆ ਇਹ, 7 ਵਜੇ ਪਿਆ।
ਸਵੇਰੇ ਹੀ तो पड़ा।
ਅੱਛਾ।
रात तो बिल्कुल साफ मौसम था।
ਆ ਬਈ ਟੈਂਪਰੇਰੀ ਪੁਲ ਬਣਾਇਆ ਵਾ ਸਾਨੇ, ਆ ਬਹੁਤ ਬੜਾ ਸੂਆ, ਇਹ ਟੱਪਣਾ ਔਖਾ ਰਹਾ ਮੈਨੂੰ। ਆ ਟੈਂਪਰੇਰੀ, ਇਹ ਦੋ ਡਿੰਗਾ ਭਰੋ, ਚਲੋ ਪਾਰ ਹੋ ਜਾਓ। ਫੇਰ ਆ ਜਾ ਹਨਾ ਕਣੀਆਂ ਜੀ, ਫੇਰ ਆਣੀਆਂ ਥੋੜ੍ਹੀ ਥੋੜ੍ਹੀਆਂ ਬਰੀਕ ਬਰੀਕ ਜੀਆਂ। ਹਾਂ ਬਾਈ, ਹੁਣ ਰੇਹ ਦਾ ਹਜੇ ਦੇਖਦੇ ਹਾਂ ਥੋੜ੍ਹੇ ਚਿਰ ਤੱਕ, ਮੀਂਹ ਆਈ ਜਹਾ ਰੁਕ ਜਾ, ਆਈ ਜਹਾ ਰੁਕ ਜਾ। ਮੈਂ ਕਿਹਾ ਚੱਲ ਪਹਿਲਾਂ ਕੱਖਾਂ ਦਾ ਨਿਬੇੜ ਲਈਏ, ਕੱਖ ਕੰਡੇ ਦਾ ਵੀ ਔਖਾ ਹੈ ਜਿਵੇਂ ਚੱਲ ਵੀ ਡੰਗਰਾਂ ਡੁੰਗਰਾਂ ਦਾ ਨਿਬੜ ਗਿਆ, ਇੱਕ ਪਾਸੇ ਹੋ ਜਾਏਂਗੇ। ਫਿਰ ਦੁਪਹਿਰੇ ਬਾਅਦ ਕੀ ਪਤਾ ਧੁੱਪ ਧੱਪ ਜੀ ਨਿਖਰੇ ਜਾਵੇ ਰੱਬ, ਵੀ ਫੇਰ ਪਾਵੇਂਗੇ। ਤੇ ਹੁਣ ਦੇਖਦੇ ਹਾਂ ਕੱਖਾਂ ਕੁੱਖਾਂ ਦਾ ਵੀ ਪਾਣੀ ਪੂਣੀ, ਉੱਚੀ ਜਿਹੀ ਦੈੜੀ ਦੇਖ ਕੇ ਕਿਤੇ ਵੀ ਪਾਣੀ ਪੂਣੀ ਵੀ ਜੇ ਮਾੜਾ ਮੋਟਾ ਗਾਰਾ ਗੂਰਾ ਜਿਹਾ ਹੋਇਆ ਜ਼ਿਆਦਾ, ਉੱਚੀ ਜਿਹੀ ਦੈੜੀ ਇੱਕ ਜੀ ਕਿਤੇ ਦੇਖ ਕੇ ਉੱਥੇ ਬਰਸੀਨ ਚੱਕ ਲੈਂਗੇ। ਚਲ ਆਪਣੀ ਗਠੜੀ, ਇੱਕ ਗਠੜੀ ਤਾਂ ਲੈ ਜਾਣਾ ਚੰਗੀ, ਦੋ ਤਾਂ ਡੰਗਰ ਆਪਣੇ ਵਾ।
ਇੱਕ ਬਾਤ ਹੋਰ ਵੀ, ਪਰੌਂਠੇ ਖਾਣ ਦੇ ਬਾਅਦ ਸੁਸਤੀ ਇੰਨੀ ਪਵਾਣਾ। ਮੈਂ ਘਰਾਂ ਤਿੰਨ ਪਰੌਂਠੇ ਖਾਇਆ ਮੂਲੀਆਂ ਵਾਲੇ, ਉਹਨਾਂ ਤਿਹਾ ਲੱਗ ਰਹੀ ਆ ਪੂਰੀ, ਪਰ ਮੇਰਾ ਐ ਨਹੀਂ ਜੀ ਉਹ ਕਰ ਰਿਹਾ ਵੀ ਕਿਹੜਾ ਬੂਟ ਪਾਗਾ, ਕਿਹੜਾ ਉੱਠੇਗਾ, ਵੀ ਜਾ ਕੇ ਵੀ ਪਾਣੀ ਦਾ ਗਲਾਸ ਭਰ ਲਿਆਵੇਗਾ। ਉਹ ਪਿਆ ਕੈਂਪਰ ਬਈ, ਉੱਥੇ ਤੱਕ ਜਾਣ ਨੂੰ ਜੀ ਨਹੀਂ ਕਰ ਰਿਹਾ ਹੈ। ਅਰ ਤਿਹਾ ਪੂਰੀ ਲੱਗੀ ਪਈ ਆ, ਗਲਾ ਸੁੱਕਿਆ ਪਿਆ ਬਈ। ਵੀ ਵੱਢ ਲਏ, ਮੀਂਹ ਮਾ ਬਹੁਤ ਔਖੇ ਵੱਢੇ ਗਾਰੇ ਮਾ। ਮੀਂਹ ਮੂੰਹ ਮਾ ਤਾਂ ਜਾਂ ਡੰਗਰਾਂ ਵਾਲੇ ਬੰਦੇ ਨੂੰ ਤਾਂ ਬਹੁਤ ਔਖਾ ਬਈ, ਜੇ ਕਿ ਕੱਖ ਕੰਡਾ ਕਰਨਾ ਹੁੰਦਾ, ਉਹਦੇ ਵਾਸਤੇ ਤਾਂ ਬਹੁਤ ਔਖਾ। ਤੇ ਇੱਧਰ ਜਾਨਵਰ ਵੀ ਖੋਲ੍ਹ ਤੇ ਆਪਾਂ ਨੇ, ਮੁਰਗੇ, ਇਹ ਬੱਕਰੀ, ਇਹਨਾਂ ਨੂੰ ਵੀ ਵਿਚਾਰੇ ਨੂੰ ਔਖਾ। ਮੁਰਗੇ ਨੂੰ ਤਾਂ ਠੀਕ ਆ, ਬੱਕਰੀ ਨੂੰ ਔਖਾ, ਨਾਲੇ ਗਿੱਲੇ ਉਹ ਖਾਣਾ ਹਰਾ ਬਹੁਤ ਔਖਾ। ਇਹ ਨਾ ਸੁੱਕਾ ਉਹ ਚਾਹੀਦਾ, ਜਿਵੇਂ ਟਾਹਲੀਆਂ ਦੇ ਪੱਤੇ ਪੁੱਤੇ ਜਿਹੇ ਛਾਂਗੇ ਵੀ ਹੋਰ ਚੀਜ਼ਾਂ, ਇਹ ਤਾਂ ਖਾ ਰਹੀਆਂ ਨਜ਼ਾਰੇ, ਇਹਨਾਂ ਨੂੰ ਕੋਈ ਚੱਕਰ ਨਹੀਂ ਮੁਰਗਿਆਂ ਨੂੰ। 1 ਵੱਜ ਗਿਆ ਬਈ, ਧੁੱਪ ਤਾਂ ਦਿਖੀ ਆ, ਪਰ ਸੂਰਜ ਦੇ ਵਿੱਚ ਵੀ ਮੀਂਹ ਪੈ ਰਿਹਾ ਹਲਕਾ ਹਲਕਾ, ਪਾਣੀ ਮਾ ਦੇਖ ਲਿਓ। ਉਹ ਦੇਖੋ, ਉਹ ਦੇਖੋ, ਕਣੀਆਂ ਜਿਹੀਆਂ ਪੈ ਰਹੀਆਂ ਜੀ ਹਜੇ ਵੀ। ਅਰੇ ਇੱਕ ਬੱਕਰੀ ਨੂੰ ਬੜੀ ਮਾੜੀ ਆਦਤ ਹੈ ਇਹ। ਇਹ ਨਾ ਹੁਣ ਪਤਾ ਨਹੀਂ ਇਹਨੂੰ ਠੰਡ ਲਗਾ ਕੇ ਉੱਪਰ ਚੜ੍ਹ ਗਈ, ਉਹ ਗੱਦਾ ਸਾਰੇ ਇਹਨੇ ਲਬੇੜਿਆ ਪਿਆ, ਸਾਰੇ ਉਹ ਦਾਗ ਏ ਦਾਗ ਪਾਏ ਪਏ ਆ ਇਸਨੇ, ਖੂਰ ਜੇ ਲੈ ਕੇ ਉੱਪਰ ਫਿਰੀ ਜਾਏਗੀ ਲਿਬੜੇ ਗਾਰੇ ਗੂਰੇ ਮੇ ਦੇ ਆ ਕੇ। ਇਹ ਬੜੀ ਆਦਤ ਆ ਪਈ ਇਸ ਨੂੰ ਵੀ ਤੂੰ ਅੰਦਰ ਵਗ ਜਾ ਅੰਦਰ ਆਪਣੇ ਕੁਸਮਾ ਵੀ ਉੱਥੇ ਪਰਾਲੀ ਪਰੂਲੀ ਵਧੀਆ ਗਿਰੀ ਹੋਈ ਬਈ, ਜੇ ਤੈਨੂੰ ਠੰਡ ਲਗਾ ਉੱਥੇ ਤੂੰ ਆਪਣਾ ਜਾ ਕੇ ਪੈ ਜਾ, ਉੱਥੇ ਬਹਿ ਜਾ। ਪਰ ਫਿਰੀ ਜਾਏਗੀ ਗੇੜੇ ਜੇ ਕੱਢਦੀ ਇੱਧਰ ਉੱਧਰ ਨੂੰ ਐ। ਇਹ ਬਸ ਲੱਗ ਗਈ ਫਿਰ ਹਰਾ ਜਿਹਾ ਖਾਣ। ਬਦੇ ਰੰਗ ਆ ਬਈ, ਦੇਖੋ ਹੁਣ ਥੋੜ੍ਹਾ ਚਿਰ ਪਹਿਲਾਂ ਧੁੱਪ ਤੀ, ਹੁਣ ਫੇਰ ਮੀਂਹ ਆ ਗਿਆ। ਮੁਰਗੇ ਔਰ ਬੱਕਰੀਆਂ ਮੈਂ ਫਿਰ ਬੰਦ ਕਰੀਆਂ ਵਿਚਾਰੀਆਂ। ਔਰ ਇੱਕ ਹੋਰ ਨਵੀਂ ਗੱਲ ਹੋਈ ਯਾਰ, ਇੱਕ ਮੁਰਗਾ ਤਿੰਨ ਮੁਰਗੀਆਂ ਦਾ ਮੈਨੂੰ ਦਿਖੀ ਗਿਆ, ਮੈਂ ਬੰਦ ਕਰਿਆ ਤੇ ਇੱਕ ਮੁਰਗੀ ਖੋ ਗਈ। ਮੈਂ ਉੱਧਰ ਵੀ ਲੱਭਾਂ, ਕਦੇ ਉੱਧਰ ਲੱਭਾਂ, ਉਹ ਬੈਠੀ ਅੰਦਰ ਆਂਡਾ ਦੇ ਰਹੀ ਸੀ। ਅੱਧਾ ਘੰਟਾ ਮੈਂ ਲੱਭੀ ਗਿਆ, ਇੱਧਰ ਉਹ ਦੇਖ, ਕਦੇ ਉੱਧਰ ਦੇਖ, ਮੈਂ ਕਿਤੇ ਲੈ ਗਿਆ ਕੋਈ ਕੁੱਤਾ ਚੱਕ ਕੇ। ਚਲੋ ਅੰਦਰ ਬੈਠੀ ਤੀ, ਸ਼ੁਕਰ ਆ ਚਲੋ। ਲੈ ਵੀ ਧਣੀ ਆ ਗਿਆ, ਕੱਖਾਂ ਨਿਬੇੜ ਗਿਆ, ਲਿਆਇਆ ਗੱਲ ਰੋਟੀ। ਭਿੱਜਿਆ ਤਾਂ ਨੀ ਮੀਂਹ ਮਾ ਜ਼ਿਆਦਾ? ਰੱਬ ਕਰ ਰਿਹਾ ਕੇ ਆ, ਵਿੱਚ ਧੁੱਪ ਫੇਰ ਮੀਂਹ ਜਾ, ਫੇਰ ਰੁਕ ਜਾ, ਫੇਰ ਮੀਂਹ ਆ ਜਾ, ਹਨਾ? ਲੱਗ ਰਹੀ ਤੀ ਭੁੱਖ, ਆਈ ਹੈ ਘਰ ਤੇ ਰੋਟੀ, ਦੁਪਹਿਰੇ ਨੂੰ ਵੀ ਪਰੌਂਠੇ ਦਹੀਂ ਗੈਲ। ਚੱਲ ਵਧੀਆ ਲਗਾ, ਸਬਜ਼ੀਆਂ ਸੁਬਜ਼ੀਆਂ ਖਾ ਕੇ ਵੀ ਅੱਕ ਜਾ ਬੰਦਾ। ਚਲੋ ਜੀ, ਛਕ ਕੇ ਫਿਰ ਮਿਲਦੇ ਆ। ਦੇਖੀਏ ਬਈ ਆਂਡੇ ਕਿੰਨੇ ਦੇ ਆ ਮੁਰਗੀਆਂ ਨੇ। ਓ ਤੇਰੀ ਐਸੀ, ਅੰਦਰ ਜਾਓ, ਬਾਹਰ ਨੂੰ ਭੱਜ ਲੈਂਗੇ। ਚਲੋ ਅੰਦਰ, ਚਲੋ ਅੰਦਰ। ਆਂਡੇ ਮਿਲ ਗਏ ਜੀ ਇਹਨੇ ਬੱਕਰੀ ਨੇ ਵੀ। ਭੰਨ ਤਾਂ ਨਹੀਂ ਦੇ? ਨਾ, ਨਾ, ਬਚ ਗਏ। ਜਾਓ ਪਰੇ। ਬਚ ਗਏ, ਉਹ ਬਚ ਗਏ, ਬਚ ਗਏ, ਸ਼ੁਕਰ ਆ ਬਚ ਗਏ। ਦੋ ਆਂਡੇ ਬੱਕਰੀ ਨੇ ਧਰਤੇ ਦਾ ਪੈਰ ਉੱਪਰ। ਚਲੋ ਅੰਦਰ। ਲੈ ਵੀ ਰੱਖ ਕੇ ਹੀ ਅੰਦਰ।
ਲੈ ਵੀ ਕਣਕ ਕੇ 10 ਕਿੱਲੇ ਆ ਕੇ ਤੇ ਬੱਤ ਆਵਾਰੇ ਤੇ ਪਾਣੀ ਪਾ। ਚੱਲ ਰਾਤ ਮੀਂਹ ਪੈ ਗਿਆ, ਮੀਂਹ ਪੈਣੇ ਕਰਕੇ ਵਧੀਆ ਗਿੱਲ ਹੋ ਗਈ, ਫਿਰ ਤਾਂ ਦੂਆ ਰੇਹ ਪਾ ਰਿਹਾ ਉਸ ਮਾ ਵੀ। ਪਹਿਲਾਂ ਵੀ ਮੀਂਹ ਗਲੇ ਰੇਹ ਪਾਇਆ ਤਾ ਉਸ ਖੇਤ ਮਾ, ਪਾਣੀ ਜਮੀ ਨੀ ਲਾਇਆ ਮੋਟਰ ਗਲ ਤੇ। ਤੇ ਹੁਣ ਫੇਰ ਧਣੀ ਰੱਖ ਰਿਹਾ, ਛੇ ਥੈਲੇ ਪਾਣੇ ਆ। ਅੰਦਰ ਜਾ ਕੇ ਦਿਖਾਵਾਂ, ਰੇਹੜੀ ਮਾ ਰੱਖ ਰਿਹਾ। ਤੇ ਉਹ ਨਿਬੇੜੇਂਗੇ ਕੰਮ। ਉਹਦੇ ਬਾਅਦ ਧਣੀ ਨੇ ਜਾਣਾ ਵਿਚਾਰੇ ਨੇ ਕਿਤੇ ਹੋਰ ਜ਼ਰੂਰੀ ਕੰਮ। ਤੇ ਉਹ ਫੂਕ ਰਹੇ ਸੀਗੇ ਕੰਤਰਾਂ ਜਿਹੀਆਂ ਜਿਹੜੀਆਂ ਸੀਗੇ ਫਸਾਂ, ਫਿਰ ਆਪਾਂ ਰੇਹ ਪਾਉਂਦੇ ਵੀ ਤੰਗ ਕਰਾਉਂਦੇ ਹੱਥ ਮਾ ਬਈ। ਲੈ ਬਈ ਮੈਂ ਕਿਹਾ ਧਣੀ ਨੂੰ ਮੈਂ ਚਕਾ ਦਿਆਂ ਕਹਾ, ਦੂਏ ਲੋਟ ਮੈਨੂੰ ਔਖਾ ਲੱਗਾ ਕਹਾ, ਜਾਂ ਬੰਦਾ ਕੋਈ ਗੱਲ ਚਕਾਵਾ ਕਹਾ, ਇਸ ਤਰ੍ਹਾਂ ਸੌਖਾ ਕਹਾ, ਜੱਫਾ ਜਾ ਪਾ ਕੇ ਕਹਾ। ਬਾਈ ਚੂਹੇ ਨਾ ਦੇਖਿਓ ਹਾਲ, ਦਵਾਈ ਵੀ ਆਹ ਪਾਈ ਪਾੜਤਾ, ਦਵਾਈ ਵਾਲਾ ਲਿਫਾਫਾ ਜਿਹਾ ਵੀ ਇਸ ਮਾ ਦੱਸ ਕੇ ਛੋਲੇ ਪਏ ਯਾਰ ਇਸ ਮਾ। ਹੈਂ? ਕੱਡਾ ਗਲਾ ਕਰਿਆ, ਦੇਖੀ ਸਿੱਧਾ ਰੱਖ ਲਈ ਕਿਤੇ ਖਿੰਡ ਜੇ। ਚਲ ਬਾਈ, ਆਹ ਹੇਠਲੇ ਖੇਤਾਂ ਮਾ ਰੇਹ ਪਾਣਾ, ਜਿਹੜੇ ਮਾ ਮੋਰ ਭੱਜ ਰਿਹਾ। ਗਾਰਾ ਜਿਹਾ ਹੋ ਜਾ, ਰਸਤਾ ਹੋ ਜਾ ਉਹ ਖਰਾਬ ਮੀਂਹ ਪਏ ਤੇ। ਯੋ ਇਨ ਖੇਤਾਂ ਮਾ ਰੇਹ ਪਾਣਾ ਬਾਈ। 6.5 ਕਿੱਲੇ ਆ ਇਹ। ਉਹ ਕੰਧ ਤੱਕ ਲਗਾ। ਬਾ ਆ ਗਿਆ ਧਣੀ ਵੀ ਰੇਹੜੀ ਲੈ ਕੇ। ਮਹਾ ਚੱਲ ਵੀ ਫੇਰ ਮੌਸਮ ਜਿਹਾ ਖਰਾਬ ਹੋਣ ਤੇ ਪਹਿਲਾਂ ਪਹਿਲਾਂ ਨਿਬੜ ਜਾਵੇ, ਠੰਡ ਵੀ ਹੋ ਜਾ ਸ਼ਾਮ ਨੂੰ। ਆ ਗਿਆ ਵੀ ਧਣੀ ਵੀ। ਓਏ ਆਹ ਮੋਟਰਸਾਈਕਲ ਸੀਡੀ ਡਾਊਨ ਜੀ ਜਿਹਨੇ ਜਿਹਨੇ ਰੇਹੜੀਆਂ ਮਾ ਲਗਾਏ ਵੇ ਆ ਬਾਈ, ਬਹੁਤ ਵਧੀਆ ਬੰਦੇ ਆ। ਨਾਲੇ ਐਵਰੇਜ, ਨਾਲੇ ਜਾਨ ਵੀ ਬਹੁਤ ਆ ਮੋਟਰਸਾਈਕਲਾਂ ਸੀਡੀ ਡਾਊਨਾਂ ਮਾ। ਦੇਖੋ ਜੀ, ਛੇ ਸੱਤ ਥੈਲੇ ਤੇ ਐਨ ਆਇਆ, ਦੇਖ ਲਓ, ਕੋਈ ਗਾਰੇ ਗੂਰੇ ਮਾ ਕੋਈ ਸਲਿੱਪ ਨਹੀਂ ਮਰਿਆ, ਕੋਈ ਕੁਛ ਨਹੀਂ। ਐ ਆਇਆ ਫਾਹੇ ਵੜਦਾ, ਦਬਿਆ ਨਹੀਂ ਹੈ ਜਮੀ ਵੀ। ਲੈ ਵੀ ਲੈ ਕੇ ਬਾਬੇ ਕਾ ਨਾਂ ਧਣੀ ਨੇ ਕਰਤਾ ਰੇਹ ਪਾਉਣਾ ਸ਼ੁਰੂ। ਛੇ ਸੱਤ ਥੈਲੇ ਪਾਣੇ ਆ ਬਈ। ਖਿੱਚੂਗਾ ਕੰਮ ਧਣੀ, ਕਹਿੰਦਾ ਹੁਣ ਨਿਬੇੜ ਕੇ ਹੀ ਜਾਊਂਗਾ ਕਹਾ। ਇਹਦਾ ਹਿੰਮਤੀ ਆ ਬੰਦਾ ਪੂਰਾ ਇਹ। ਉਹ ਸਾਰੇ ਉਹ ਕੰਧ ਦੇ ਐਂ ਘੁੰਮ ਕੇ, ਆਹ ਜਿੱਥੇ ਦਰਖਤ ਖੜੇ ਐਂ ਘੁੰਮ ਕੇ, ਇਹ 6.5-7 ਕਿੱਲੇ ਮਾ ਰੇਹ ਪਾਉਣਾ ਇਹ। ਕਹਿੰਦਾ 2 ਘੰਟਿਆਂ 'ਚ ਪਾ ਦੂੰਗਾ, ਕਹਾ ਤੂੰ ਦੇਖੀ ਚੱਲ ਖੜ ਕੇ ਕਹਾ। ਬਈ ਇਹ ਕਣਕ ਤੱਪੜ ਮਾ ਬੀਜੀ ਆ, ਤੁਹਾਨੂੰ ਪਹਿਲਾਂ ਵੀ ਮੈਂ ਕਈ ਬਲੌਗਾਂ 'ਚ ਦਿਖਾਈ ਵੀ ਇਹ ਕਣਕ। ਹੁਣ ਦੇਖੋ ਕਿੰਨੀ ਕੰਮ ਗਿਆ, ਹਜੇ ਇੱਕ ਰੇਹ ਪਿਆ ਵਾ ਇਸ ਮਾ, ਇੱਕ ਵਾਰ ਯੂਰੀਆ ਪਾਇਆ ਵਾ, ਹੁਣ ਦੁਬਾਰੇ ਦੂਆ ਯੂਰੀਆ ਹੁਣ ਪਾ ਰਿਹਾ ਧਣੀ। ਆਹ ਦੇਖੋ, ਤੇ ਉਹ ਰੇਹੜੀ ਖੜੀ ਆ ਆਪਣੀ। ਹੁਣ ਮੈਂ ਤਾਂ ਇੱਧਰ ਤੇ ਮੋਰ ਭਜਾਣਾ ਨਾ ਆਪਣੇ ਵੀ, ਉਹ ਪੱਠਾ ਲਗਾ ਉਰੇ। ਆ ਲਾ ਕੇ ਦੇਖੋ ਜੀ ਪੱਠਾ ਇਹ ਵਿਹਲਾ, ਇਸ ਮਾ ਮੋਰ ਇੰਨੇ ਜ਼ਿਆਦਾ ਨਾ। ਹੁਣ ਨਾ ਮੋਰ ਕੇ ਕਰਾਂ ਜੀ, ਆਹ ਜਿਹੜੀ ਦੈੜੀ ਮਾਰੀ ਸੁੱਕੀ ਰਹਿ ਗਈ ਦੀ, ਤੁਹਾਨੂੰ ਪਹਿਲਾਂ ਵੀ ਦਿਖਾਈ ਹੈ ਬਲੌਗ 'ਚ। ਇਹ ਹੁਣ ਆਹ ਸੁੱਕੀ ਦੈੜੀ ਮਾ ਮੀਂਹ ਤੇ ਬਾਅਦ ਹੁਣ ਕਣਕ ਜੰਮੇ ਦੀ ਖੁੱਡਾਂ 'ਚ, ਜਿਵੇਂ ਮੰਨੇ ਸੁੱਕੇ ਮੈਂ ਬੀਜਤੀ ਦਿੱਤੀ, ਗੇੜੇ ਦੇ ਦਿੱਤੇ ਮਸ਼ੀਨ ਦੇ। ਹੁਣ ਇਸ ਵਾਰ ਜਿਹੜੀ ਤਾਜ਼ੀ ਕਣਕ ਜੰਮ ਰਹੀ, ਤੁਹਾਨੂੰ ਲਵੇ ਜਾ ਕੇ ਵੀ ਦਿਖਾਊਂਗਾ, ਉਹ ਇਹ ਮੋਰ ਆ ਪੱਟਦੇ ਆ, ਉਸਕਾ ਵੀ ਉਹ ਖਾਈ ਜਾਂ ਦਾਣਾ ਖਾ ਜੇ ਆ ਉਸਕਾ। ਹੁਣ ਤੁਹਾਨੂੰ ਲਾਗ ਜਾ ਕੇ ਦਿਖਾਨਾ ਜੀ ਕਿਸ ਤਰ੍ਹਾਂ ਨੁਕਸਾਨ ਕਰਾਣਾ ਹੈ। ਕਿੱਥੇ ਬੈਠੇ ਜੀ ਇਹ? ਉਹ ਦੇਖੋ, ਆਹ ਉੜ ਗਏ, ਦੇਖ। ਇਹ ਮੋਰ ਆ ਬਈ ਜਿਹੜੇ ਆਹ ਬੈਠੇ ਆ ਇਹ, ਮੈਂ ਤੁਹਾਨੂੰ ਵੀਡੀਓ 'ਚ ਵੀ ਦਿਖਾਦਾ, ਇਹ ਯੋ ਮੋਰ ਆ ਇਹ। ਇਸ ਤਰ੍ਹਾਂ ਆਵਾਂ ਇਹ ਟੋਲੀਆਂ 'ਚ, ਇਹ ਤਾਂ ਦੋ ਆ ਉਰੇ, ਕਈ ਵਾਰ ਤਾਂ ਅੱਠ ਅੱਠ 10 10 ਜਣੇ ਆਵਾਂ ਨੇ। ਸਾਰੀ ਪੱਟ ਕੇ ਕਣਕ ਕੁਣਕ ਹੋਰ ਜੋ ਫਸਲ ਇਹੋ ਜਿਹੀ ਬੀਜੀ, ਨੁਕਸਾਨ ਬਹੁਤ ਕਰਾਂ। ਜੋਧਾ ਆਇਆ 2 ਦਿਨਾਂ ਬਾਅਦ, ਆਣ ਸਰਦਾਰ ਫਿਰ ਫੋਨ ਪਾ। ਪਤਾ ਨਹੀਂ ਕਿਹੜੀਆਂ ਐਸੀਆਂ ਬਾਤਾਂ ਹੋਵਾਂ ਇਹੋ ਜਿਹੀਆਂ ਵੀ ਮੁੱਕਦੀਆਂ ਨਹੀਂ ਹੈ। ਭੰਗੂ ਸਾਹਿਬ।
ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਬਲੌਗ ਦੇਖਦੇ ਹੋ, ਸਪੋਰਟ ਕਰਦੇ ਹੋ, ਸ਼ੇਅਰ ਕਰਦੇ ਹੋ। ਤੇ ਆਪਣੀ ਆਹੀ ਰੂਟੀਨ ਜੀ ਤੁਹਾਨੂੰ ਦਿਖਾਈ ਜਾਂਦੇ ਹਾਂ ਖੇਤਾਂ ਵਾਲੀ, ਤੇ ਜੇ ਮਾੜਾ ਮੋਟਾ ਬਾਹਰ ਅੰਦਰ ਜਾਂਦੇ ਹਾਂ ਉਹ ਦਿਖਾ ਦਿੰਦੇ ਹਾਂ ਵੀ ਚਲੋ ਕਿਤੇ ਜਾਣਾ, ਸਭ ਕੁਝ ਸ਼ੇਅਰ ਕਰ ਦਿੰਦੇ ਹਾਂ। ਤੇ ਹੁਣ ਵੀ ਦੇਖੋ ਜੀ, ਮੌਸਮ ਹਜੇ 3:30 ਹੋਇਆ ਦੁਪਹਿਰੇ ਦੇ, ਐਂ ਹੋ ਗਿਆ ਜਿਵੇਂ ਹਨੇਰਾ ਹੋਣੇ ਵਾਲਾ, ਸ਼ਾਮ ਹੋਣੇ ਵਾਲੀ ਆ। ਦੇਖੋ ਇਹ ਮਤਲਬ 6, 6:30 ਹੋ ਰਹੇ ਹੁੰਦੇ ਰਾਤ ਦੇ, ਮਤਲਬ ਸ਼ਾਮ ਜੀ ਦੇ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ। ਟਿਕਾਣਾ ਆਪਣੇ ਗੁਆਂਢੀ ਭਾਈ ਨੂੰ ਇੰਨਾ ਕੁ ਤਾਂ ਕਰਨਾ ਪੈਂਦਾ, ਜੇ ਕਿਸੇ ਬੰਦੇ ਲੋੜ ਆ ਕੰਮ ਆਉਣਾ ਚਾਹੀਦਾ। ਕਿਉਂ ਵੀ ਠੀਕ ਸਹੀ ਨਹੀਂ ਜੀ ਬਾਤ? ਹੁਣ ਵਿਚਾਰਾ ਇਕੱਲੇ ਦੇ ਹੀ ਹੁਣ ਇੰਨੀਆਂ ਕੱਖ ਪੰਡਾਂ ਚੱਕਣੀ ਕਿਹੜਾ ਸੌਖੀ ਐ। ਮੈਂ ਕਿਹਾ ਚੱਲ ਕੋਈ ਨਹੀਂ ਚੁਕਾ ਦੇ ਵੀ, ਉੱਪਰ ਤੇ ਕਣੀਆਂ ਵੀ ਲੱਗੀਆਂ ਪੈਣ। ਕੋਠਾ ਕੂਠਾ ਦੇਖ ਲਓ ਕੋਈ, ਉਹ ਵਗ ਜੇਗਾ ਹੈ ਨਾ, ਉਹ ਤਾਂ ਹੈਗੀ ਆ ਪੋਰਚ ਜੀ ਉਹ ਬਣੀ ਵੀ ਮੂਹਰੇ, ਜੇ ਮੀਂਹ ਮੂੰਹ ਆ ਗਿਆ ਭਿੱਜਣ ਤੇ। ਪਰ ਪੰਡਾਂ ਹਜੇ ਪਈਆਂ, ਉਹ ਬਾਅਦ ਮਾ ਲੈ ਕੇ ਜਾਏਂਗੇ। ਪੰਜ ਪੰਡਾਂ ਰੱਖ ਲੀਆਂ, ਪਰ ਰੇੜੀ ਕੀ ਜਾਨ ਕੱਢਤੀ ਪੰਜ ਪੰਡਾਂ ਨੇ। ਖਾਸਾ ਵਜਨ ਹੋ ਜਾ, ਗਿੱਲੇ ਵੀ ਆ ਕੱਖ। ਹਾਂ, ਇਹ ਵੀ ਤਿੰਨ ਕੁ ਥੈਲੇ ਹੀ ਪਏ ਆ। ਮੀਂਹ ਆ ਗਿਆ ਤਾਂ ਕਣੀਆਂ ਜੀਆਂ ਬਹੁਤ, ਠੰਡ ਕਰਤੀ ਰੱਬ ਨੇ ਹੋਰ ਬਹੁਤ ਜ਼ਿਆਦਾ। ਹੁਣ ਕੱਲ੍ਹ ਨੂੰ ਐ ਪਾਵਾਂਗੇ, ਕੇ ਕਰੇਂਗੇ ਇਹ ਜੇ ਗਿੱਲੇ ਜੇ ਤਾਂ ਨਹੀਂ। ਹੁਣ ਕਰ ਲਾ ਵਧੀਆ ਚਾਹ, ਮਿੱਠਾ ਰੋਕ ਕੇ, ਪੱਤੀ ਠੋਕ ਕੇ ਪੀਏ ਫਿਰ।